ਯਾਰ, ਏਦਾਂ ਰੋ ਰੋ ਕੇ ਕੁਛ ਨਹੀਂ ਬਣਨਾ, ਮੈਨੂੰ ਸਿੱਧੀ ਤਰ੍ਹਾਂ ਗੱਲ ਦੱਸੋ, ਗੱਲ ਕੀ ਆ?
ਯਾਰ, ਅਸੀਂ ਦੋਨੇ ਨਾ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਹਾਂ।
ਤੇਰੀ ਉਮਰ ਕਿੰਨੀ ਆ?
ਮੇਰੀ 32 ਸਾਲ।
ਤੇ ਤੇਰੀ?
ਇਹਦੀ 34 ਸਾਲ।
ਤੇ ਫਿਰ ਤੇ ਤੁਹਾਡਾ ਕਾਨੂੰਨੀ ਤੌਰ ਤੇ ਵਿਆਹ ਆ ਜਾਣਾ ਵਾ, ਇਹਦੇ ਵਿੱਚ ਕੋਈ ਅੜਿੱਕਾ ਹੀ ਨਹੀਂ ਹੈਗਾ।
ਪਰ ਯਾਰ, ਮੇਰੇ ਘਰ ਦੇ ਨਹੀਂ ਨਾ ਮੰਨਦੇ।
ਕੌਣ ਨਹੀਂ ਮੰਨਦੇ ਯਾਰ?
ਮੇਰੇ ਘਰ ਵਾਲੀ।
ਤੇ ਤੁਹਾਡੇ?
ਮੇਰਾ ਘਰ ਵਾਲਾ।
ਓ ਯਾਰ, ਤੁਰ ਪਾ, ਕੀ ਕਰਦੀ ਆ?
ਤੁਰਦੀ ਤਾਂ ਪਈ ਆ।
ਯਾਰ, ਹਨੇਰਾ ਵੇਖ ਲੈ ਕਿੰਨਾ ਹੋ ਗਿਆ ਆ ਵਾ।
ਉਧਰੋਂ ਆਟੋ ਨਹੀਂ ਆਉਂਦਾ?
ਆਟੋ ਨਹੀਂ ਆਉਂਦਾ, ਇਹ ਤਾਂ ਨਹਿਰ ਆਉਂਦੀ, ਛਾਲ ਮਾਰਦੇ ਅੱਗੋਂ ਆ ਕੇ ਤੈਨੂੰ ਮੈਂ ਚੱਕ ਲੂੰਗਾ। ਹੁਣ ਵੇਖ ਤੁਰਦੀ ਪਈ, ਏਦਾਂ ਤੁਰਿਆ ਕਰ ਹਾਂ। ਹੈਲੋ। ਹੈਲੋ। ਹਾਂ, ਕਿਵੇਂ ਆ? ਹਾਂ, ਵਧੀਆ ਵਧੀਆ, ਤੂੰ ਸੁਣਾ ਕੀ ਹਾਲ ਆ? ਵਧੀਆ ਵਧੀਆ ਵਧੀਆ। ਤੇ ਯਾਰ, 5000 ਰੁਪਇਆ ਚਾਹੀਦਾ ਸੀ। ਓ ਯਾਰ, ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ, ਤੂੰ 5000 ਰੁਪਇਆ ਮੰਗਦਾ ਪਿਆ ਵਾਂ। ਯਾਰ, ਹੋਰ ਕਿਤੋਂ ਪਤਾ ਕਰ ਲੈ, ਮੇਰੇ ਕੋਲ ਨਹੀਂ ਹੈਗੇ ਯਾਰ। ਠੀਕ ਆ ਭਰਾ। ਯਾਰ, ਆਹ ਪੈਸੇ 100 ਰੁਪਇਆ ਕਾਹਦਾ ਆ ਗਿਆ ਫੋਨ? ਹੈਲੋ। ਆ 100 ਰੁਪਇਆ ਭੇਜਿਆ ਈ, ਕਣਕ ਦੀਆਂ ਗੋਲੀਆਂ ਲੈ ਕੇ ਖਾ ਲਾ, ਇਹ ਵੀ ਜ਼ਹਿਰ ਹੀ ਹੁੰਦਾ ਈ।